ਹਾਂਜੀ, ਗੁਰਪ੍ਰੀਤ ਸਾਹਿਬ ਸਿੰਘ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ। ਸਭ ਤੋਂ ਪਹਿਲਾਂ ਦਾਸ ਫਤਿਹ ਬੁਲਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਆਪਣਾ ਜੀ ਪ੍ਰੋਜੈਕਟ ਸੀਗਾ ਜੀ, ਆਪਾਂ ਵੀ ਜੋ ਕੀਤਾ ਸੀਗਾ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਅਲੌਕਿਕ ਨਜ਼ਾਰੇ, ਅੱਖੀਂ ਡਿੱਠੇ ਨਜ਼ਾਰੇ, ਅੱਖੀਂ ਡਿੱਠੇ ਨਜ਼ਾਰੇ ਵੀ ਜਿਹੜੇ ਕਿ ਵਿਸਰਦੇ ਜਾਂਦੇ, ਜਿਨ੍ਹਾਂ ਦੇ ਸਾਖੀਆਂ ਆ ਰਹੀਆਂ, ਇਹ ਵੀ ਸਾਰੀਆਂ ਵਿਸਰਦੀ ਜਾਂਦੀ ਸੀ। ਅੱਜ ਵੀ ਇਹ 'ਚ ਬੜੀ ਹੈਰਾਨੀ ਹੋਈ ਵੀ ਗੱਲ ਇਹ ਵੀ ਕਿਉਂ ਵੀ ਇੰਨੀ ਛੇਤੀ ਵਿਸਰ ਰਹੀਆਂ ਗੱਲਾਂ ਜੀ, ਇਸ ਕਰਕੇ ਬਹੁਤ ਵੀ ਹੈਰਾਨੀ ਹੋਈ ਜੀ ਗੱਲ। ਤੇ ਅੱਜ ਦੀ ਸਾਖੀ ਜੀ ਵੀ ਵੀ ਆਪਣੇ ਦਾਸ ਪਾਉਣ ਲੱਗਿਆ ਜੀ ਤੇ Sardar Ajaib Singh, D I G, Deputy Inspector General Police, C I D, Criminal Investigation Department, Firozpur ਵਿੱਚੋਂ D I G C I D Firozpur, Sardar Ajaib Singh ਦੀ ਸਾਖੀ। ਉਹਨਾਂ ਨੇ ਦਾਸ ਦੇ ਪਿਤਾ ਜੀ ਨੇ ਉੱਨੀ ਸੌ ਛਿਹੱਤਰ ਸੰਨ ਵਿੱਚ ਕਿਤਾਬ ਲਿਖੀ ਹੋਈ ਹੈ ਜੀ, ਪ੍ਰਗਟ ਗ੍ਰੰਥ ਦੇ ਭਾਗ ਪਹਿਲਾ, ਇਹ ਉੱਨੀ ਨੰਬਰ ਪੇਜ ਤੇ ਉਹਨਾਂ ਨੇ ਸਰਦਾਰ ਅਜੈਬ ਸਿੰਘ ਦੱਸਿਆ ਹੈ ਜੀ। ਅਜੈਬ ਸਿੰਘ, ਦੇਖੋ, ਅਜੈਬ ਸਿੰਘ ਦਾ ਵੀ ਜ਼ਿਕਰ ਕੀਤਾ ਹੈ ਉੱਨੀ ਨੰਬਰ ਪੇਜ ਤੇ ਤੇ ਲਿਖਿਆ ਹੈ ਤੇ ਉੱਨੀ ਸੌ ਛਿਹੱਤਰ ਦੀ ਹੈ ਜੀ। ਸਰਦਾਰ ਅਜੈਬ ਸਿੰਘ ਸਾਡੇ ਘਰੇ ਜੀ ਜਗਰਾਉਂ ਬਹੁਤ ਆਉਂਦੇ ਸੀਗੇ ਤੇ ਦਾਸ ਦੇ ਦਾਦਾ ਜੀ ਵੀ ਡਾਕਟਰ ਸੰਤ ਸਿੰਘ ਜੀ ਨਾਲ ਉਹਨਾਂ ਦਾ ਬਹੁਤ ਪਿਆਰ ਸੀਗਾ ਜੀ, ਉਹਨਾਂ ਦਾ ਬਹੁਤ ਪਿਆਰ ਸੀਗਾ ਜੀ। ਤੇ ਵੀ ਉਹਨਾਂ ਦਾ ਜਿਹੜਾ ਜਨਮ ਸੀ, ਸਰਦਾਰ ਅਜੈਬ ਸਿੰਘ ਦਾ ਜਨਮ ਸੀਗਾ, ਇਹ ਗਿਆਰਾਂ ਸਤੰਬਰ ਉੱਨੀ ਸੌ ਛੱਬੀ ਨੂੰ ਪਿੰਡ ਮੈਨਾ, M A I N A, Maina, district Bathinda, Punjab ਵਿੱਚ ਹੋਇਆ ਸੀ ਉਹਨਾਂ ਦਾ ਹੋਇਆ ਸੀ। ਤੇ ਵੀ ਪਹਿਲਾਂ ਫੌਜ 'ਚ ਵੀ ਰਹੇ ਸੀ, ਫੌਜ 'ਚੋਂ ਆ ਕੇ ਫਿਰ ਇਹ ਫਿਰ ਪੰਜਾਬ ਪੁਲਿਸ ਭਰਤੀ ਹੋ ਗਈ ਸੀ। ਪੰਜਾਬ ਪੁਲਿਸ ਵਿੱਚ ਵੀ ਆ ਕੇ ਨਾ ਵੀ ਉਹਨਾਂ ਨੇ ਵੀ ਸੇਵਾ ਨਿਭਾਈ ਸੀ ਜ਼ਿਆਦਾ ਕਰਕੇ। ਤੇ ਉਹ ਉੱਥੇ ਵੀ ਜਿਵੇਂ ਆਪਣਾ ਵੀ ਫਿਰ ਉਸ ਤੋਂ ਬਾਅਦ ਵੀ ਜਿਹੜੇ ਜਿਹੜੇ ਇਹੋ ਜਿਹੀਆਂ ਰੂਹਾਂ ਹੁੰਦੀਆਂ ਨੇ, ਇਹ ਗੁਰੂ ਸਾਹਿਬ ਆਪੇ ਹੀ ਉਹਨਾਂ ਨੂੰ ਜੋੜ ਦਿੰਦੇ ਆ, ਵੀ ਆਪੇ ਗੁਰੂ ਸਾਹਿਬ ਜੋੜਦੇ ਆ, ਮਹਾਂਪੁਰਸ਼ਾਂ ਨੂੰ ਜੋੜਦੇ ਆ, ਉਹਨਾਂ ਦੇ ਜੀਵਨ ਸੁਧਾਰ ਦਿੰਦੇ ਆ, ਉਹਨਾਂ ਦਾ ਜੀਵਨ ਸੁਧਾਰ ਦਿੰਦੇ। ਜਿਵੇਂ ਤੇ ਜਿਵੇਂ ਗੁਰਬਾਣੀ ਦੇ ਵਿੱਚ ਨਹੀਂ ਆਉਂਦਾ ਜੀ ਵੀ ਵੀ ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ। ਹਾਂ ਦੇਖੋ, ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ, ਦਸ ਉੱਨੀ ਅੰਗ ਚ ਵੀ ਸੰਤਾਂ ਦੀ ਸੇਵਾ ਕਰਕੇ ਉਹਨਾਂ ਚਰਨ ਧੂੜ ਤੋਂ ਵੀ ਪੀਓ, ਵੀ ਉੱਥੋਂ ਵੀ ਉਹ ਵੀ ਇਹ ਵੀ ਬਖਸ਼ਿਸ਼ ਪ੍ਰਾਪਤ ਹੁੰਦੀ। ਗੁਰੂ ਸਾਹਿਬ ਦੀ ਬਾਣੀ ਹੈ ਜੀ ਇਹ ਵੀ। ਵੀ ਹੁਣ ਨਿੰਦਕ ਐਵੇਂ ਸਿਰ ਨਾ ਚੱਕਣ, ਵੀ ਇਹ ਗੁਰੂ ਸਾਹਿਬ ਦੀ ਬਾਣੀ ਹੈ। ਨਾਲੇ ਜੇ ਮੇਰੀਆਂ, ਮੈਂ ਵੀ ਦੱਸਣਾ ਗਿਆ, ਜਿਹੜੇ ਮੇਰੀਆਂ ਸਾਖੀਆਂ ਹੁੰਦੀਆਂ ਨੇ ਜੀ, ਇਹ ਸਾਰੀਆਂ ਸਾਖੀਆਂ ਨਾਨਕਸਰ ਦੇ ਸ਼ਰਧਾਲੂਆਂ ਲਈ ਆ। ਤੇ ਵੀ ਹੋਰ ਜੇ ਕੋਈ ਵੀ ਦੂਜਾ ਬੰਦਾ ਸੋਚਦਾ, ਉਹਦੇ ਲਈ ਇਹ ਵੀ ਕੰਮ ਦੀਆਂ ਚੀਜ਼ਾਂ ਨਹੀਂ ਹੈਗੀਆਂ। ਇਹ ਭਾਗਾਂ ਨਾਲ ਵੀ ਇਸ ਵੀ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਹੁੰਦੀ ਆ, ਉਹਦੇ ਮੁਤਾਬਕ ਸਾਖੀਆਂ ਹੁੰਦੀਆਂ। ਹਾਂਜੀ, ਜਿਸ ਤਰ੍ਹਾਂ ਗੁਰਬਾਣੀ ਵਿੱਚ ਆਉਂਦਾ, ਗੁਰਮਤਿ ਰਾਮ ਨਾਮ ਧਨ ਪਾਇਆ, ਗੁਰਮੁਖ ਗੁਰਮਤਿ ਰਾਮ ਨਾਮ ਧਨ ਪਾਇਆ, ਸੁਣ ਕਹਤੇ ਪਾਪ ਨਿਵਾਰੇ।
ਸੁਣ ਕਹਤੇ ਪਾਪ ਨਿਵਾਰੇ, ਧਰਮ ਰਾਏ ਜਬ ਨੇੜ ਨਾ ਆਵੇ, ਮੇਰੇ ਠਾਕਰ ਕੇ ਜਨ ਪਿਆਰੇ। ਧਰਮ ਰਾਏ ਜਬ ਨੇੜ ਨਾ ਆਵੇ, ਮੇਰੇ ਠਾਕਰ ਕੇ ਜਨ ਪਿਆਰੇ। ਇਹ ਨੌ ਸੌ ਅੱਸੀ ਅੰਗ ਚ ਗੁਰੂ ਸਾਹਿਬ ਨੇ ਫਰਮਾਇਆ। ਇਹ ਸਾਖੀਆਂ ਸਾਰੀਆਂ ਜੀ ਬੜੀਆਂ ਕੀਮਤੀ ਸਾਖੀਆਂ ਹੁੰਦੀਆਂ ਵੀ ਇਹਦੇ ਚ ਵੀ ਮਹਾਂਪੁਰਸ਼ਾਂ ਦੀ ਉਸਤਤ ਦੇ ਵਿੱਚ ਆ ਸਾਖੀਆਂ, ਜਿਵੇਂ ਭਾਈ ਸਰਦਾਰ ਅਜੈਬ ਸਿੰਘ ਜੀ, ਇਹਨਾਂ ਦੀ ਵੀ ਵੀ ਗਿਆਰਾਂ ਸਤੰਬਰ ਉੱਨੀ ਸੌ ਛੱਬੀ ਨੂੰ ਮੈਨਾ ਡਿਸਟ੍ਰਿਕਟ ਬਠਿੰਡਾ 'ਚ ਇਹਨਾਂ ਦਾ ਜਨਮ ਹੋਇਆ ਸੀ ਜੀ। ਤੇ ਵੀ ਇਹ ਫਿਰ ਉੱਨੀ ਸੌ ਤਰੇਹਠ ਤੋਂ ਬਾਅਦ ਜਦੋਂ ਬਾਬਾ ਜੀ ਨੇ ਭਾਣਾ ਦਿੱਤਾ, ਇਹ ਬਰਾਗ 'ਚ ਰਹਿਣ ਲੱਗ ਗਏ ਸੀ ਬਹੁਤ। ਮੈਂ ਵੀ ਬਰਾਗ 'ਚ ਰਹਿਣ ਲੱਗੇ ਸੀ, ਬਹੁਤ ਬਰਾਗ ਕੀਤਾ ਇਹਨਾਂ ਨੇ ਬਹੁਤ। ਸਾਡੇ ਘਰੇ ਬਹੁਤ ਆਉਂਦੇ ਸੀਗੇ, ਜਗਰਾਉਂ ਆਉਂਦੇ ਸੀ, ਮੇਰੇ ਦਾਦਾ ਜੀ ਕੋਲ, ਮੇਰੇ ਪਿਤਾ ਜੀ ਕੋਲ ਬੈਠੇ ਹੁੰਦੇ ਸੀ, ਬਾਬੇ ਦੇ ਬਚਨ ਕਰਦੇ ਸੀ। ਸਾਨੂੰ ਕਦੇ ਵੀ ਅਹਿਸਾਸ ਹੀ ਨਹੀਂ ਸੀ ਹੋਇਆ ਇਹ ਵੀ ਡੀ ਆਈ ਜੀ ਰਿਟਾਇਰ ਹੈ ਸਰਦਾਰ ਅਜੈਬ ਸਿੰਘ। ਹਾਂਜੀ, ਜਿਵੇਂ ਹੁੰਦਾ ਨਾ ਵਿਛੋੜਾ ਸੁਣ ਦੁੱਖ, ਦੇਖੋ ਜੀ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ ਜੀ, ਵਿਛੋੜਾ ਸੁਣ ਦੁੱਖ, ਹਾਂ ਬਿਨ ਡਿਠੇ ਮਰਿਆਉਦ, ਵਿਛੋੜਾ ਸੁਣ ਦੁੱਖ ਬਿਨ ਡਿਠੇ ਮਰਿਆਉਦ, ਬਾਝ ਪਿਆਰੇ ਆਪਣੇ ਬਿਰਹੁ ਨਾ ਧਿਰੋਧ, ਬਾਝ ਪਿਆਰੇ ਆਪਣੇ ਬਿਰਹੁ ਨਾ ਧਿਰੋਧ। ਇਹ ਗਿਆਰਾਂ ਸੌ ਦੇ ਵਿੱਚ ਆਉਂਦਾ ਜੀ। ਵੀ ਵੀ ਵਿਛੋੜੇ ਦੇ ਵਿੱਚ ਜਿਹੜੇ ਜਾਂਦੇ ਨੇ ਵੀ ਉਹ ਮੈਂ ਬਹੁਤ ਵੀ ਸੰਗਤ ਦੇਖਿਆ ਜੀ, ਬਾਬੇ ਦੇ ਪਿਆਰੇ ਬੰਦੇ ਵੀ ਕੌਰ ਸਾਹਿਬ ਇੰਗਲੈਂਡ ਦੇ ਪੜ੍ਹੇ ਹੋਏ ਸੀ, ਕੌਰ ਸਾਹਿਬ ਮਹਾਰਾਜਾ ਪਟਿਆਲੇ ਮਹਾਰਾਜਾ ਯਾਦਵਿੰਦਰ ਸਿੰਘ ਦੇ ਲੜਕੇ, ਬਸ ਵਿਛੋੜੇ 'ਚ ਸਾਰਾ ਜ਼ਿੰਦਗੀ ਕੱਟ ਗਏ ਬਿਲਕੁਲ। ਪੰਜ ਕਿੱਲੇ ਉਹਨਾਂ ਦੇ, ਪੰਜ ਏਕੜ ਜ਼ਮੀਨ ਪਟਿਆਲੇ 'ਚ ਸਨੌਰ ਕੋਲ ਭੁੰਨਰਖੇੜੀ ਰੋਡ ਤੇ, ਜਿੱਥੇ ਅੱਜ ਨਿਰਮਲਿਆਂ ਨੇ ਕਬਜ਼ਾ ਕੀਤਾ ਜੀ, ਨਿਰਮਲਿਆਂ ਦੇ ਨਾਨਕਸਰ ਦੇ ਸਥਾਨ ਤੇ, ਉੱਥੇ ਪੰਜ ਕਿੱਲੇ ਜ਼ਮੀਨ ਗੋਦਾਵਰੀ ਵੀ ਕੌਰ ਸਾਹਿਬ ਦੇ ਨਾਂ ਬੋਲਦੀ ਹੈ ਜੀ, ਪੰਜ ਕਿੱਲੇ ਵੀ ਉੱਥੇ ਬਾਬਾ ਈਸ਼ਰ ਸਿੰਘ ਸਰਦਾਰ ਅਮਰ ਸਿੰਘ ਜੀ ਨੇ ਦਿੱਤੀ ਸੀ ਜ਼ਮੀਨ ਵੀਹ ਕਿੱਲੇ, ਉਹ 'ਚ ਵੀ ਪੰਜ ਕਿੱਲੇ ਕੌਰ ਸਾਹਿਬ ਦਿੱਤੀ ਸੀ। ਕੌਰ ਸਾਹਿਬ ਕਹਿੰਦੇ ਮੈਂ ਨਹੀਂ ਲੈਣੀ। ਉਹਨਾਂ ਦੇ ਗੋਦਾਵਰੀ ਨੂੰ ਹੁਣ ਵੀ ਬੋਲਦੇ, ਉਹਨਾਂ ਦਾ ਨਾਂ ਬੋਲਦੀ ਆ, ਪਰ ਉਹ ਨਹੀਂ ਜੀ ਲਏ ਹਨ। ਹਾਂਜੀ, ਹਰ ਕੇ ਸੰਤ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ, ਹਰ ਕੇ ਸੰਤ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ ਹੈ, ਜਦ ਕੋ ਕਿਰਪਾ ਕਰਤਾ ਗੋਬਿੰਦ ਤੇ ਸਤਸੰਗ ਮਿਲਾਤ। ਇਹ ਜੀ ਬਾਰਾਂ ਸੌ ਬਵੰਜਾ ਅੰਗ ਚ ਹੈ। ਹਾਂਜੀ, ਤੇ ਵੀ ਇਹ ਵੀ ਬਹੁਤ ਵੀ ਜਿਵੇਂ ਬਹੁਤ ਵੀ ਵੀ ਮਹਾਂਪੁਰਸ਼ ਹੋਏ ਆ ਜਿਹਨੇ ਬਾਬੇ ਦੇ ਬੈਰਾਗ ਚ ਵਿੱਚ ਸੰਤ ਸਰਜੀਤ ਸਿੰਘ ਘਨੌਰੀਆ ਦਾ ਜ਼ਿਕਰ ਕੀਤਾ ਜੀ, ਤੇ ਬਾਬਾ ਜਗੀਰ ਸਿੰਘ ਬੜੂੰਦੀ ਵਾਲੇ, ਬਾਬਾ ਭਾਈ ਕਾਹਨ ਸਿੰਘ ਜੀ ਆਪਣਾ ਸਮਾਧ ਵਾਲੇ, ਬਹੁਤ ਸਾਰੇ ਵੀ ਹੋਏ ਆ ਜਿਨ੍ਹਾਂ ਨੇ ਬਾਬੇ ਦੇ ਬੈਰਾਗ 'ਚ ਹੀ ਜੀਵ ਜੀਵਨ ਬਤੀਤ ਕਰ ਲਿਆ ਜੀ। ਤੇ ਕਰਕੇ ਤੇ ਉਹ ਕੀ ਕਹਿੰਦੇ, ਐਸੀ ਮਾਂ ਐਸੀ ਮਾਂਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਹਰ ਨਾਮ ਜਪ ਪਰਮ ਗਤੇ।
ਹਾਂ, ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ, ਸੰਗ ਸਾਧੂ ਕਾ, ਹਰਨਾਮਾ ਜਪ ਪਰਮ ਗਤੀ। ਇਹ ਬਾਰਾਂ ਸੌ ਅਠਾਨਵੇਂ ਦੇ ਬੱਚਾ ਜੀ। ਤੇ ਵੀ ਸਾਧੂ ਦੀ ਧੂੜ ਦੇ ਇੰਨੇ ਇੰਨੇ ਵੀ ਹੁੰਦੀ ਆ। ਵੀ ਦੇਖੋ, ਮੈਂ ਦੱਸਦਾ ਵੀ ਡੀਆਈਜੀ ਅਜੈਬ ਸਿੰਘ ਹੋਣੀ ਕਿਵੇਂ ਬਾਬਾ ਜੀ ਨੇ ਸੰਤ ਬਣਾਤੀ ਸੀ ਉਹ, ਤੇ ਕਿਵੇਂ ਆਈ ਸੀ, ਤੇ ਵੀ ਉਹ ਕਿੱਧਰ ਨੂੰ ਚਲੇ ਗਏ। ਜੇ ਵੀ ਗੁਰਬਾਣੀ ਚ ਆਉਂਦੇ ਜੀ, ਜਾਂ ਆਪ ਕਿਰਪਾਲ ਹੋਵੇ ਮੇਰੇ ਹਰ ਸੁਆਮੀ, ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ, ਤਾਂ ਆਪਣਾ ਨਾਂ ਹਰ ਆਪ ਜਪਾਵੇ, ਹਰ ਹਰ ਆਪਣਾ ਨਾਮ ਹਰ ਆਪ ਜਪਾਵੇ, ਆਪਣੇ ਸਤਿਗੁਰ ਮੇਲ ਸੁਖ ਦੇਵੇ, ਆਪਣੇ ਸੇਵਕ ਆਪ ਹਰ ਭਾਵੇ। ਆਪਣੇ ਸੇਵਕਾਂ ਨੂੰ ਆਪੇ ਸਮਝਦਾ ਜਾਂ ਆਪੇ ਰੱਖਦਾ, ਆਪਣੇ ਸੇਵਕ ਆਪ ਆਪੇ ਰੱਖੇ, ਆਪਣੇ ਭਗਤਾਂ ਕੀ ਪੈਰੀ ਪਾਵੇ ਪਾਵੇ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਸੇਵਕ ਨੇੜ ਨਾ ਆਵੇ। ਧਰਮ ਰਾਏ ਵੀ ਉਹਨਾਂ ਦੇ ਸੇਵਕਾਂ ਦੇ, ਮਹਾਂਪੁਰਸ਼ਾਂ ਦੇ ਸੇਵਕਾਂ ਦੇ ਨੇੜੇ ਨਹੀਂ ਆ ਸਕਦਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹਰ ਕੇਤੀ ਝੱਕ ਝੱਕ ਆਏ ਜਾਵੇ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹਰ ਕੇਤੀ ਝੱਕ ਝੱਕ ਆਵੇ ਜਾਵੇ। ਇਹ ਹੈਗਾ ਪੰਜ ਸੌ ਪਚਵੰਜਾ ਅੰਗ 'ਚ। ਇਹ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਬਹੁਤ ਕੁਝ ਪ੍ਰਾਪਤ ਹੁੰਦਾ। ਹੁਣ ਆਉਂਦੇ ਜੀ ਸਰਦਾਰ ਅਜੈਬ ਸਿੰਘ ਜੀ, ਉਹਨਾਂ ਦੀ ਡਿਊਟੀ ਲੱਗੀ ਸੀ ਜੀ ਨਾਨਕਸਰ ਦੇ ਵਿੱਚ। ਵੀ ਜਦੋਂ ਨਾਨਕਸਰ ਦੀ ਸਥਾਪਨਾ ਹੋਣ ਲੱਗੀ ਹੈ ਜੀ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਬੜੀ ਲਾਰਜ ਸਕੇਲ ਦਾ ਬਣਨ ਲੱਗਿਆ ਵੀ ਸੋਨਾ ਆ ਰਿਹਾ, ਵੀ ਉੱਥੇ ਸ਼ਰਧਾਲੂ, ਵੀ ਬਜਰੀ, ਰੇਤਾ ਤੇ ਆਪਣਾ ਆ ਰਿਹਾ, ਤੇ ਬਾਕੀ ਸਟੀਲ ਆ ਰਹੀ, ਸਟੀਲ ਦੀਆਂ ਗੱਡੀਆਂ ਭਰੀਆਂ ਭਰੀਆਂ ਆ ਰਹੀਆਂ, ਤੇ ਪੈਸਾ ਕੋਈ ਗੋਲਕ ਹੈ ਨਹੀਂ ਇੱਥੇ। ਬਾਬਾ ਜੀ ਮੰਗਦੇ ਵੀ ਨਹੀਂ ਪੈਸੇ। ਬਾਬਾ ਜੀ ਸੀ ਬਚਨ ਕੀਤੇ ਵੀ ਸਾਨੂੰ ਤਾਂ ਅੱਜ ਤੱਕ ਇਸ ਪੰਜਾਂ ਰੁਪਏ ਦਾ ਨੋਟ ਨਹੀਂ ਪਤਾ ਕਿਹੋ ਜਾਂਦਾ। ਉਹ ਵੀ ਬਾਬਾ ਜੀ ਬਚਨ ਰਿਕਾਰਡ ਕੀਤੇ ਹੋਏ ਵੀ ਉਹ ਇਹੋ ਜਿਹੇ ਤਿਆਗੀ ਮਹਾਂਪੁਰਸ਼ ਹੋਏ ਆ। ਗੌਰਮੈਂਟ ਸਰਕਾਰ ਨੂੰ ਹੋ ਗਿਆ ਜੀ ਵੀ ਇਹ ਵੀ ਜੇ ਜੇ ਵੀ ਪੈਸਾ ਇਹਨਾਂ ਕੋਲ ਕਿੱਥੋਂ ਆਉਂਦਾ ਜੀ। ਉਹਨਾਂ ਨੂੰ ਇਹ ਹੋ ਗਿਆ ਵੀ ਇਹਨਾਂ ਕੋਲ ਪੈਸੇ ਦੀ ਮਸ਼ੀਨ ਲਾਈ ਆ, ਮਸ਼ੀਨ ਲਾਈ ਆ। ਉਹਨਾਂ ਨੇ ਇਸੇ ਕਰਕੇ ਜੀ ਉਹਨਾਂ ਨੇ ਇੱਥੇ ਸੀ I D the duty ਲਾਤੀ ਉੱਥੇ ਨਾਨਕਸਰ, ਬਈ ਵੀ ਵੀ ਪਤਾ ਕਰੋ ਵੀ ਕਿੱਥੋਂ ਆਉਂਦੇ। ਵੀ ਡੀ I ਜੀ ਅਜੈਬ ਸਿੰਘ, ਉਦੋਂ ਨਾ ਜਿਹੜਾ ਨਾਨਕਸਰ ਦਾ ਇਲਾਕਾ ਸੀ, ਮੋਗਾ ਇਲਾਕਾ ਸੀ ਨਾ, ਫਿਰੋਜ਼ਪੁਰ ਰੇਂਜ 'ਚ ਆਉਂਦਾ ਸੀ, ਫਿਰੋਜ਼ਪੁਰ ਰੇਂਜ 'ਚ ਆਉਂਦਾ ਸੀ। ਲੁਧਿਆਣਾ ਆਪਣੇ ਜਲੰਧਰ 'ਚ ਚਲੇ ਜਾਂਦਾ ਸੀ ਤੇ ਫਿਰੋਜ਼ਪੁਰ ਜਾਂਦੇ। ਇੱਥੇ ਸਰਦਾਰ ਅਜੈਬ ਸਿੰਘ D I G C I D the duty ਲੱਗ ਗਈ ਸੀ। ਉਹਨਾਂ ਸਾਰੀ ਸੀ I D ਚੁਕੰਨੀ ਹੋ ਗਈ ਤੇ ਅਜੈਬ ਸਿੰਘ ਹੁਣਾਂ ਦੀ ਡਿਊਟੀ ਸੀ ਵੀ ਇਹਨਾਂ ਦੀ ਰਿਪੋਰਟ ਦਿੰਦੇ ਸੀ ਸਾਰੇ ਜੀ। ਤੇ ਵੀ ਇਹਨਾਂ ਨੂੰ ਇਹ ਸੀ ਵੀ ਨਾਨਕਸਰ ਬਾਬਾ ਜੀ ਨੇ ਮਸ਼ੀਨ ਲਾਈ ਹੈ। ਤੇ ਅਜੈਬ ਸਿੰਘ ਨੇ ਬਾਬਾ ਜੀ ਦੇ ਬਚਨ ਸੁਣ ਕੇ ਬਹੁਤ ਹੀ ਪ੍ਰਭਾਵਿਤ ਹੋ ਗਏ। ਸੰਪੂਰਨ ਬਾਬਾ ਸਰਦਾਰ ਅਜੈਬ ਸਿੰਘ ਜੀ ਬਾਬਾ ਜੀ ਨੇ ਸੰਪੂਰਨ ਬ੍ਰਹਮ ਗਿਆਨੀ ਮੰਨਦੇ ਸਨ ਜੀ ਆਪ। ਨਾਨਕਸਰ ਕਲੇਰਵਾਲ ਹੋਰ ਵੱਡੇ ਸਮਾਗਮਾਂ ਪੁਰਸ਼ੋਤਮ ਅਤੇ ਉਹਨਾਂ ਦੇ ਵੀ ਜੋ ਗੁਰਪੁਰਬ ਤੇ ਸਾਰੇ ਸਮਾਗਮ ਆਪ ਨਿਭਾਉਂਦੇ ਸੀ ਜੀ। ਤੇ ਪੰਜਾਬ ਪੁਲਿਸ ਹੋਣ ਦੇ ਬਾਵਜੂਦ, ਪੰਜਾਬ ਪੁਲਿਸ ਦੇ ਡੀ ਆਈ ਜੀ ਹੋਣ ਦੇ ਬਾਵਜੂਦ ਵੀ, ਉੱਚ ਅਹੁਦੇ ਹੋਣ ਦੇ ਬਾਵਜੂਦ ਵੀ ਦਰਸ਼ਨ ਕਰਦੇ ਨਿਮਰਤਾ ਭਾਵ ਰੱਖਦੇ ਸੀ, ਨਿਮਰਤਾ ਭਾਵ ਰੱਖਦੇ ਸੀ। ਬਾਬਾ ਜੀ ਕੋਲ ਜਾਣ ਵੇਲੇ ਆਪਣੇ ਪੋਸਟ ਦੀ ਪੋਸਟ ਦੀ ਵਡਿਆਈ ਦਾ ਹਵਾਲਾ ਨਹੀਂ ਸੀ ਦਿੰਦੇ, ਸਿਰਫ ਇੱਕ ਭਗਤ ਵਜੋਂ ਪੇਸ਼ ਆਉਂਦੇ ਸਨ। ਉਹ ਕਹਿੰਦੇ ਬਾਬਾ ਜੀ ਸਭ ਕੁਝ ਜਾਣੀ ਜਾਣਾ ਹੈ ਜੀ। ਆਮ ਭਗਤਾਂ ਵਾਂਗ ਲੰਗਰ ਵਰਤਾਉਣੀ ਤੇ ਝਾੜੂ ਫੇਰਨਾ, ਸਫਾਈ ਕਰਨੀ ਤੇ ਇਹ ਆਮ ਕਰਦੇ ਸੀ, ਜੋੜੇ ਦੀ ਸੇਵਾ ਕਰਨੀ ਉਹਨਾਂ ਦੀ ਆਮ ਬੜੀ ਨਿਮਰਤਾ ਸੀ ਜਾਨੇ। ਕਈ ਵਾਰ ਨਾਨਕਸਰ ਧਰਤੀ ਤੇ ਸਰਦਾਰ ਅਜੈਬ ਸਿੰਘ ਨੇ ਲੰਗਰ ਦੀ ਸੇਵਾ, ਸਫਾਈ, ਜੁੱਤੀਆਂ ਦੀ ਸੇਵਾ ਆਦਿ ਕੀਤੀ। ਬਾਬਾ ਜੀ ਦੇ ਸਮਾਗਮ ਤੇ ਅਤ ਬਾਬਾ ਜੀ ਪੰਜਾਬ ਵਿੱਚ ਬਾਬਾ ਜੀ ਦੇ ਸਮਾਗਮਾਂ ਲਈ ਸੁਰੱਖਿਆ ਯੋਜਨਾ ਵੀ ਬਣਾਉਂਦੇ ਸੀ। ਜਿੱਥੇ ਬਾਬਾ ਜੀ ਦੇ ਸਮਾਗਮ ਹੁੰਦੇ ਸੀ, ਉਹਨਾਂ ਲਈ ਉੱਥੇ ਸੁਰੱਖਿਅਤ ਯੋਜਨਾ ਵੀ ਪਲੈਨਿੰਗ ਸਾਰੀ ਇਹ ਬਣਾਉਂਦੇ ਸੀ ਆਪ ਜੀ। ਜਦੋਂ ਜਦੋਂ ਜਗ੍ਹਾ ਜਗ੍ਹਾ ਸਮਾਗਮ ਹੁੰਦੇ, ਉਹਦਾ ਸੁਰੱਖਿਆ ਦਾ ਪ੍ਰਬੰਧ ਕਰਨਾ, ਟ੍ਰੈਫਿਕ ਪੁਲਿਸ ਦਾ ਪ੍ਰਬੰਧ ਕਰਨਾ, ਵਿਸ਼ੇਸ਼ ਆਮਦ ਰਫਤ ਲਈ ਇਹ ਖੁਦ ਯੋਜਨਾ ਬਣਾਉਂਦੇ ਸਨ ਜੀ। ਬਾਬਾ ਜੀ ਉਹਨਾਂ ਦੇ ਪ੍ਰਤੀ ਬਹੁਤ ਬਾਬਾ ਜੀ ਪਿਆਰ ਕਰਦੇ ਸਨ, ਉਹਨਾਂ ਬਹੁਤ ਕਰਦੇ ਸਨ। ਤੇ ਉਹਨਾਂ ਦੇ ਫਿਰ ਇੱਕ ਵੀ ਉੱਥੇ ਆਏ, ਦੇਖਿਆ ਜੀ ਤਾਂ ਗੱਲਾਂ ਹੀ ਹੋਰ ਆ। ਤੇ ਵੀ ਉੱਥੋਂ ਪੰਜਾਬੀ ਸੂਬੇ ਦਾ ਮੋਰਚਾ ਚੱਲਣਾ ਸੀ। ਔਰ ਫਿਰ ਇਹਨਾਂ ਨੇ ਦੇਖਿਆ ਜਿਹੜਾ ਕੁਛ ਇਹ ਸੋਚਦੇ ਸੀ ਬਾਬਾ ਜੀ ਦੱਸੀ ਜਾਂਦੇ ਸੀ। ਬ੍ਰਹਮ ਗਿਆਨੀ ਆਪ ਪਰਮੇਸ਼ਰ ਜਿਵੇਂ ਆਉਂਦੇ ਆਪ ਦੱਸਦੇ ਸੀ। ਫਿਰ ਇਹਨਾਂ ਨੇ ਕੀ ਕੀਤਾ ਜੀ ਵੀ ਆਪਣਾ ਵੀ ਇਹਨਾਂ ਨੇ ਬਾਬਾ ਜੀ ਕੋਲ ਵੀ ਵੀ ਇੱਕ ਬੇਨਤੀ ਕੀਤੀ, ਕੋਈ ਪ੍ਰੈਸ਼ਰ ਪਿਆ ਸੀ, ਸਰਕਾਰ ਦਾ ਬਹੁਤ ਪ੍ਰੈਸ਼ਰ ਪਿਆ ਸੀ। ਉਹ ਕਹਿੰਦੇ ਸੀ ਵੀ ਪਤਾ ਕਰੋ ਵੀ ਵੀ ਸਾਧੂ ਮਹਾਤਮਾ ਕੋਲ ਇਹਨਾਂ ਕੋਲ ਵੀ ਪੈਸਾ ਕਿੱਥੋਂ ਆਉਂਦਾ, ਪੈਸਾ ਕਿੱਥੋਂ ਆਉਂਦਾ। ਫਿਰ ਇਹਨਾਂ ਨੇ ਵੀ ਆਪਣਾ ਵੀ ਪਹਿਲਾਂ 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 ਜਾ ਕੇ ਬਾਬਾ ਜੀ ਕੋਲ ਬੇਨਤੀ ਕੀਤੀ। ਬਾਬਾ ਜੀ ਕਹਿੰਦੇ, ਬਾਬਾ ਈਸ਼ਰ ਸਿੰਘ ਜੀ ਕੁਮਾਰ ਕੋਲ ਕਹਿੰਦੇ ਵੀ ਬਾਬਾ ਜੀ ਬਈ ਸਾਨੂੰ ਸਰਕਾਰ ਦੇ ਵੀ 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 ਹੁਕਮ ਆ ਵੀ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਪੈਸਾ ਵੀ ਇਹ ਤੁਹਾਡੇ ਗੋਲਕ ਰੱਖੀ ਨਹੀਂ, ਪੈਸਾ ਤੁਸੀਂ ਚੜਾਉਂਦੇ ਨਹੀਂ, ਪੈਸਾ ਨਗਦ ਨਹੀਂ ਲੈਂਦੇ, ਅੱਜ ਨੇ ਬੈਂਕਾਂ ਤੁਹਾਡੇ ਸੇਵਾ ਦਾ ਗੀਝੇ ਕਿਸੇ ਦੇ ਵੀ ਹੈ ਨਹੀਂ, ਕਿਸੇ ਸੇਵਾ ਦਾ ਗੀਝੇ ਨਹੀਂ ਸੀ ਹੁੰਦੇ, ਤੇ ਵੀ ਇਹ ਪੈਸਾ ਕਿੱਥੋਂ ਆਉਂਦਾ ਸੀ? ਤੇ ਸਾਨੂੰ ਇਹ ਚੀਜ਼ ਆ ਵੀ ਇਹਨਾਂ ਸਮਾਨ ਕੇ ਆਉਂਦਾ ਵੀ ਇੱਥੇ ਇੱਕ ਕਮਰਾ ਬਣਾਉਣਾ ਔਖਾ, ਤੁਸੀਂ ਐਡੇ ਵੱਡਾ ਵੀ ਕਰੋੜਾਂ ਦੇ ਹਿਸਾਬ ਨਾਲ ਤੁਸੀਂ ਮਹਿਲ ਤੇ ਖੜਾ ਕਰ ਰਹੇ ਹੋ, ਪੰਜ ਪੰਜ ਸੌ ਮਿਸਤਰੀ ਲੱਗਿਆ ਹੋਇਆ, ਇਹ ਵੀ ਗੱਲ ਕੀ ਹੋਈ ਆ? ਫਿਰ ਬਾਬਾ ਜੀ ਉਹ ਕਹਿੰਦੇ ਕਹਿੰਦੇ ਵੀ ਅਜੈਬ ਸਾਹਿਬ ਅਸੀਂ ਤੁਹਾਡੀ ਵੀ ਤੁਹਾਡੀ ਸਾਰੀ ਵੀ ਗੱਲ ਜਾਣ ਗਏ। ਵੀ ਬਾਬੇ ਨੇ ਦੱਸਿਆ ਵੀ ਬਾਬੇ ਕਹਿੰਦੇ ਵੀ ਤੂੰ ਜਾਣਾ ਚਾਹੁੰਦਾ ਜੀ? ਕਹਿੰਦੇ ਕਹਿੰਦੇ ਜੀ ਸਾਨੂੰ ਮੈਨੂੰ ਸ਼ੱਕ ਕੋਈ ਨਹੀਂ ਬਾਬਾ ਜੀ, ਪਰ ਮੈਂ ਰਿਪੋਰਟ ਭੇਜਣੀ ਹੈ ਜੀ, ਕਿਰਪਾ ਕਰਕੇ ਮੈਂ ਤੁਹਾਨੂੰ ਮੈਂ ਬੜਾ ਨਿਮਰਤਾ ਹੋ ਕੇ ਤੁਹਾਡੇ ਕੋਲ ਬੇਨਤੀ ਕਰਦਾ। ਇੱਥੋਂ ਗੱਲ ਸ਼ੁਰੂ ਹੋਈ ਸੀ। ਬਾਬਾ ਜੀ ਉਹਨੂੰ ਕਹਿੰਦੇ ਵੀ ਚੱਲ ਸਾਨੂੰ ਕਹਿੰਦੇ ਸਾਡੇ ਕੋਲ ਵੀ ਵੀ ਸੁਣਿਆ ਵੀ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਪੈਸਾ ਬਣਾਉਣ ਵਾਲੀ ਮਸ਼ੀਨ ਲੱਗੀ ਆ।
ਬਾਬਾ ਜੀ ਕਹਿੰਦੇ ਬਿਲਕੁਲ ਤੂੰ ਸੱਚ ਕਿਹਾ, ਵੀ ਵੀ ਤੂੰ ਦੇਖਣੀ ਚਾਹੁੰਦਾ ਮਸ਼ੀਨ? ਕਹਿੰਦੇ ਹਾਂਜੀ ਦਿਖਾ ਦੇ, ਕਿ ਬੜੀ ਕਿਰਪਾ ਜੀ। ਤੇ ਵੀ ਵੀ ਬਾਬਾ ਜੀ ਨੂੰ ਭੋਰੇ 'ਚ ਲੈ ਗਏ ਸੀ ਜੀ, Sardar Ajaib Singh D I G C I D N ਤੇ ਲੈ ਗਏ ਸੀ। ਤੇ ਬਾਬਾ ਜੀ ਕਹਿੰਦੇ ਵੀ ਭੋਰੇ ਲੈ ਗਏ ਬਾਬਾ ਜੀ ਸੱਚਖੰਡ 'ਚ। ਬਾਬਾ ਜੀ ਨੇ ਕਿਸ ਮੱਥਾ ਟੇਕਿਆ, ਵੀ ਕਹਿੰਦੇ ਵੀ ਮਸ਼ੀਨ ਦੇਖਣੀ? ਕਹਿੰਦੇ ਹਾਂਜੀ। ਕਹਿੰਦੇ ਸਾਡੀ ਮਸ਼ੀਨ ਉਹ ਆ। ਕਹਿੰਦੇ ਕਿਹੜੀ? ਕਹਿੰਦੇ ਗੁਰੂ ਗ੍ਰੰਥ ਸਾਹਿਬ। ਜਿੰਨੀ ਸਾਨੂੰ ਲੋੜ ਪੈਂਦੀ ਅਸੀਂ ਉਹਨਾਂ ਨੂੰ ਅਰਦਾਸ ਕਰ ਦਿੰਦੇ ਹਾਂ, ਉਨੀ ਸੇਵਾ ਆ ਜਾਂਦੀ ਸਾਡੇ ਕੋਲ। ਉਹ ਵੀ ਹੈਰਾਨ ਹੋ ਗਿਆ ਜੀ, ਕਹਿੰਦਾ ਜੀ ਬਾਬਾ ਜੀ ਇਹ ਤਾਂ ਮੈਨੂੰ ਬੜੀ ਹੈਰਾਨੀ ਦੀ ਗੱਲ ਹੋਈ ਹੈ ਜੀ, ਮੇਰੇ ਤਾਂ ਸਾਰਾ ਕੁਛ ਹੀ ਇੱਥੇ। ਵੀ ਫਿਰ ਉਦੋਂ ਬਾਬੇ ਤੇ ਬਹੁਤ ਸ਼ਰਧਾ ਰੱਖਣ ਲੱਗ ਗਿਆ ਜੀ। ਤੇ ਇੱਕ ਵਾਰੀ ਉਹਦੇ ਜੀ ਆਪਣੇ ਉਹਨਾਂ ਤੇ ਦੇਖੋ ਹੈਰਾਨੀ ਦੀ ਗੱਲ, ਹਾਲਾਤ ਪੰਜਾਬ ਦੇ ਖਰਾਬ ਹੋਈ ਜਾਂਦੇ ਸੀ, ਦਿਨ ਬ ਦਿਨ ਖਰਾਬ ਹੋਈ ਜਾਂਦੇ ਸੀ। ਪੰਜਾਬੀ ਸੂਬਾ ਵੀ ਉਦੋਂ ਚੱਲ ਪਿਆ ਹੋਰ ਆ, ਤੇ ਪੰਜਾਬੀ ਸੂਬੇ ਵੇਲੇ ਨਾਨਕਸਰ ਦੇ ਬੈਂਗਮ, ਤੇ ਮੈਂ ਇੱਕ ਦੋ ਬੰਦੇ ਦਾ ਨਾਂ ਲੈਂਦਾ, ਇੰਦਰ ਸਿੰਘ ਗੱਡਾ ਜੀ ਅਚਰ ਵਾਲੇ, ਇਹਨਾਂ ਨੂੰ ਵੀ ਪੁਲਿਸ ਨੇ ਪੰਜਾਬੀ ਸੂਬੇ ਫੜਿਆ ਸੀ ਤੇ ਕਾਫੀ ਤਸ਼ੱਦਦ ਵੀ ਹੋਇਆ ਸੀ। ਵੀ ਉਹ ਸਾਰੀ ਜਿਹੜੀ ਸੀ ਨਿਗਰਾਨ, ਉਹ ਸਾਰੀ ਰਿਪੋਰਟ ਨਾਨਕਸਰ ਸਰਦਾਰ ਅਜੈਬ ਸਿੰਘ ਜਿਹੜੀ ਦੇ ਰਹੇ ਸੀ, ਦੱਸ ਰਹੇ ਸੀ ਵੀ ਇਸ ਤਰ੍ਹਾਂ ਵਾ ਕੀ ਬਿਆਨ ਦਿੱਤੇ ਗੱਡਾ ਜੀ ਨੇ, ਹੋਰ ਦਿੱਤੇ। ਤੇ ਬਾਬਾ ਜੀ ਖੁਸ਼ੀਆਂ ਸੀ ਬਹੁਤ ਹੀ। ਬਾਬਾ ਜੀ ਕਹਿੰਦੇ ਤੂੰ ਬੇਫਿਕਰ ਹੈ, ਕੋਈ ਨਾ ਕਹਿੰਦੇ ਸਭੇ ਮਾਲਕ ਹੈਗਾ ਵੀ ਸਾਨੂੰ ਕੋਈ ਗੱਲ। ਉਹਨੇ ਸੀ ਇਹ ਸੀ ਵੀ ਸਰਕਾਰ ਕਿਤੇ ਵੀ ਕੋਈ ਨਾਨਕਸਰ ਤੇ ਐਕਸ਼ਨ ਨਾ ਲਵੇ, ਹੈ ਨਾ, ਇਹ ਸੀਗੀ। ਤੇ ਇੱਕ ਵਾਰੀ ਫਿਰ ਨਾ ਜੀ ਉਸ ਮੌਕੇ ਵੀ ਸਰਕਾਰਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਵੀ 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 ਨਾਨਕਸਰ ਦੀ ਵੀ ਸੀ I D ਕਰਕੇ ਰਾਜੀ ਨਹੀਂ। ਫਿਰ ਉਹਨਾਂ ਨੇ ਸਰਕਾਰਾਂ ਨੇ ਕੀ ਕੀਤਾ ਜੀ, ਫਿਰ ਇਹਨਾਂ ਦੇ ਇੱਕ ਵਾਰੀ ਜਾਨਲੇਵਾ ਹਮਲਾ ਹੋਣਾ ਸੀ, ਪੂਰੇ ਐਨ ਸਾਰੇ ਬੈਠੇ ਸੀ ਬੰਦੇ ਬਹਾਲੇ ਸੀ, ਬਾਬਾ ਜੀ ਕੋਲ ਸੀ। ਬਾਬਾ ਜੀ ਜਾਣ ਲੱਗੇ ਕਾਰ 'ਚ ਬਹਿ ਗਏ ਅਜੈਬ ਸਿੰਘ, ਅਜੈਬ ਸਿੰਘ ਕਾਰ 'ਚ ਬਹਿ ਗਏ। ਬਾਬਾ ਜੀ ਨੇ ਇੱਕਦਮ ਬੁਲਾਇਆ, ਵੀ ਕਹਿੰਦੇ ਬੁਲਾ ਕੇ ਲਿਆਓ ਅਜੈਬ ਸਿੰਘ। ਅਜੈਬ ਸਿੰਘ ਆ ਗਏ, ਕਹਿੰਦੇ ਅਜੈਬ ਸਿੰਘ ਵੀ ਅੱਜ ਤੇਰੇ ਕੋਲੋਂ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਠ, ਅੱਜ ਸਾਡੇ ਕੋਲ ਟਾਈਮ ਹੈਗਾ, ਤੂੰ ਸਾਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾ। ਉਹ ਕਹਿੰਦਾ ਬਾਬਾ ਜੀ ਮੇਰੇ ਤੇ ਡਿਊਟੀ ਬਹੁਤ ਸਖਤ ਆ, ਉੱਥੇ ਮੂਹਰੇ ਲੱਗੀ, ਕਹਿੰਦੇ ਮੈਂ ਡਿਊਟੀ ਦੇਣੀ। ਬਾਬਾ ਜੀ ਕਹਿੰਦੇ ਡਿਊਟੀ ਛੱਡ ਦੇ, ਡਿਊਟੀ ਛੱਡ ਦੇ ਤੇ ਸੁਖਮਨੀ ਸਾਹਿਬ ਦਾ ਪਾਠ ਸੁਣਾ। ਤੇ ਬਾਬਾ ਜੀ ਕੋ ਦੇਖੋ ਜੀ ਮਾਲਕ ਕਿਵੇਂ ਬਚਾਏ। ਤੇ ਉੱਥੇ ਉਹ ਬੰਦੇ ਘਾਤ ਲਾਈ ਬੈਠੇ ਸੀ ਸਾਰੇ ਜੀ ਅਜੈਬ ਸਿੰਘ ਤੇ ਵੀ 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 ਅੱਜ ਵੀ ਛੱਡਣਾ ਦੀ ਸਰਕਾਰਾਂ ਹੀ ਕਰਾ ਰਹੀਆਂ ਸੀ ਕੰਮ, ਇਹ ਸਰਕਾਰਾਂ ਕਰਾ ਰਹੀਆਂ ਸੀ। ਫਿਰ ਬਾਬਾ ਜੀ ਨੇ ਉੱਥੇ ਅੰਦਰ ਫਿਰ ਅਜੈਬ ਸਿੰਘ ਨੂੰ ਗੁੜਕਾ ਗੁੜਕਾ ਮੰਨਦਾ ਨਹੀਂ ਸੀ ਅਜੈਬ ਸਿੰਘ, ਕਹਿੰਦੇ ਵੀ ਮੈਂ ਜਾਣਾ। ਬਾਬਾ ਜੀ ਕਹਿੰਦੇ ਨਹੀਂ। ਫਿਰ ਬਾਬਾ ਜੀ ਕੋਲ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਬਾਬਾ ਜੀ ਸਾਰਾ ਸੁਣਿਆ, ਫਿਰ ਜਾਣ ਦਿੱਤਾ। ਜਦੋਂ ਜਾਣ ਦਿੱਤਾ ਜੀ ਉਹ ਫਿਰ ਉੱਥੇ ਉਹਨੇ, ਤੁਸੀਂ ਐਂਟਰ ਏ ਆਈ ਦੇ ਵਿੱਚ ਜਾ ਕੇ ਦੇਖੋ ਜੀ, ਏ ਆਈ ਦੇ ਵਿੱਚ ਨਾ, ਆਈ ਦੇ ਵਿੱਚ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜਾ ਕੇ ਪੜ੍ਹੋ ਤੁਸੀਂ, ਵਿੱਚ ਲਿਖਿਆ ਹੋਇਆ ਕਿੰਨੇ ਬਾਬਾ ਜੀ ਭਗਤ ਸੀ, ਨੈੱਟ ਤੇ ਪਿਆ ਹੋਇਆ ਸਾਰਾ। ਤੇ ਅਜੈਬ ਸਿੰਘ ਜਿਹੜੇ ਸੀਗੇ ਉਹ ਫਿਰ ਕਹਿੰਦੇ ਸੀ ਵੀ ਵੀ ਇੱਕ ਵੀ ਵੀ ਜਾਨਲੇਵਾ ਹਮਲਾ ਹੋਣ ਲੱਗਿਆ ਸੀ, ਉਸ ਘੜੀ ਵਿੱਚ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਨੇ ਕਿਰਪਾ ਕਰਕੇ ਉਹਨਾਂ ਨੂੰ ਸੁਰੱਖਿਅਤ ਬਚਾ ਲਿਆ।
ਇਹ ਸੀ। ਤੇ ਵੀ ਬਹੁਤ ਬ- ਪਿਆਰ ਕਰਦੇ ਸੀ ਬਾਬਾ ਜੀ ਨੂੰ, ਫਿਰ ਬਹੁਤ ਸ਼ਰਧਾਲੂ ਸੀ ਬਾਬਾ ਜੀ, ਬਸ ਸੇਵਾ ਹੀ ਕਰਨੀ। ਫਿਰ ਬਾਬਾ ਜੀ ਨੇ ਉਹਨਾਂ ਨੂੰ ਸੰਤ ਬਣਾਤਾ ਜੀ। ਦੇਖੋ, ਮੈਂ ਫੋਟੋ ਵੀ ਆਪ ਮੂਹਰੇ ਪਾ ਰਿਹਾ ਜੀ। ਉਹ ਦੇਖੋ ਜੀ, ਉਹਨਾਂ ਨੂੰ ਸੰਤ ਬਣਾ ਲਿਆ ਜੀ ਉਹਨਾਂ ਨੇ। ਫਿਰ ਬਾਬਾ ਜੀ ਉਹਨੇ ਕਿਤਾਬ ਵੀ ਇਹ ਕਿਤਾਬਾਂ ਵੀ ਲਿਖੀਆਂ, ਇੰਗਲਿਸ਼ ਟ੍ਰਾਂਸਲੇਸ਼ਨ ਕੀਤੀ ਆ ਕਿਤਾਬਾਂ ਦੇ ਵਿੱਚ ਉਹਨਾਂ ਨੇ। ਉਹਨੇ ਚਾਰ ਕਿਤਾਬਾਂ ਦਾ ਵੇਰਵਾ ਦਿੱਤਾ ਜੀ, ਚਾਰ ਕਿਤਾਬਾਂ ਦਾ ਉਹਨਾਂ ਨੇ ਵੀ ਉੱਨੀ ਸੌ ਬਿਆਸੀ ਵਿੱਚ ਇੰਗਲਿਸ਼ ਦੀਆਂ ਵੀ ਅਨੁਰਾਗ ਸਾ- ਸਾਗਰ, ਓਸ਼ਨ ਆਫ ਲਵ, ਤੇ ਇਹਦੇ ਵਿੱਚ ਅਨੁਵਾਦ ਕੀਤਾ ਹੋਇਆ ਜੀ ਚਾਰ ਕਿਤਾਬਾਂ। Stream in the Descent, Stream in the Descent, D A S D S E N T, Descent ਹੈ, In the Place of Love, ਦੂਜੀ In the Place of Love, ਹਾਂਜੀ, ਓਸ਼ਨ ਆਫ ਲਵ, ਅਨੁਰਾਗ ਅਨੁਰਾਗ ਸਾਗਰ, ਇਹ ਓਸ਼ਨ ਆਫ ਲਵ ਦੇ ਵਿੱਚ ਕੀ ਹੈ, ਤੇ Jewel of Jewel of Happiness। ਇਹ ਚਾਰ ਕਿਤਾਬਾਂ ਦਾ ਅਨੁਵਾਦ ਉਹਨਾਂ ਨੇ ਉਹਨਾਂ ਨੇ ਪੰਜਾਬੀ ਚ ਇੰਗਲਿਸ਼ ਕੀਤਾ ਜੀ ਉਹ ਸਾਰਾ, ਤੇ ਇਹ ਚਾਰਾਂ ਕੀਤਾ। ਫਿਰ ਉਹਨਾਂ ਨੇ ਫਿਰ ਅਹ, ਫਿਰ ਬਹੁਤ ਬੈਰਾਗ ਚ ਰਹਿਣ ਲੱਗੇ ਸੀ ਬਾਬੇ ਦੇ ਬੈਰਾਗ ਚ। ਜਿਵੇਂ ਮੈਂ ਪਹਿਲਾਂ ਦੱਸਿਆ, ਵਿਛੋੜਾ ਸੁਣ ਦੁੱਖ, ਵਿਛੋੜਾ ਸੁਣ ਦੁੱਖ, ਬਿਨ ਡਿੱਠੇ ਮਰਿਓਦ, ਹਾਂ ਬਾਝ ਪਿਆਰੇ ਆਪਣੇ ਅਹ, ਬਿਰਹੀ ਨਾ ਤਿਰੋਧ। ਇੱਕ ਗਿਆਰਾਂ ਸੌ ਕਿਤੇ ਫਿਰ ਬਾਬੇ ਦੀ ਬੈਰਾਗ ਚ ਰਹਿਣ ਲੱਗੇ ਸੀ। ਫਿਰ ਉਹਨਾਂ ਨੇ ਚਿੱਟੇ ਵਸਤਰ ਪਾ ਲਏ ਸੀ, ਉਸ ਤਰ੍ਹਾਂ ਰਹਿਣ ਲੱਗੇ ਸੀ। ਉਹ ਇਹ ਜਿਹੜੀ ਸਾਖੀ ਹੈ ਇਸ ਇਸ- ਦੇਖੋ ਜੀ, ਉੱਨੀ ਸੌ ਛਿਹੱਤਰ ਸੰਨ ਚ ਮੇਰੇ ਪਿਤਾ ਜੀ ਨੇ ਲਿਖੀ ਹੋਈ ਹੈ ਜੀ, ਉੱਨੀ ਸੌ ਛਿਹੱਤਰ। ਵੀ ਜੇ ਕਿਸੇ ਬੰਦੇ ਨੂੰ ਕੋਈ ਗਿਲਾ ਹੋਵੇ, ਪੁੱਛਣਾ ਹੋਵੇ ਇਹਦੇ ਬਾਰੇ, ਕੋਈ ਵੀ ਪੁੱਛਣਾ ਹੋਵੇ ਅਜੈਬ ਸਿੰਘ ਦੇ, ਸਾਨੂੰ ਬੱਚਿਆਂ ਦਾ ਨਹੀਂ ਪਤਾ ਲੱਗਿਆ ਜੀ। ਬਹੁਤ ਕੋਸ਼ਿਸ਼ ਕੀਤੀ ਆ, ਬੱਚੇ ਕਹਿੰਦੇ ਵੀ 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 ਬਾਹਰ ਆ ਗਏ ਸੀ ਤੇ ਵਿੱਚੇ ਵਿੱਚ ਵੀ ਵੀ ਸਵਰਗਵਾਸ ਵੀ ਹੋ ਗਏ ਸੀ ਬੱਚੇ। ਤੇ ਅਜੈਬ ਸਿੰਘ ਵੀ ਉਹਨੇ ਵੀ ਉਹ ਆਪਣੇ ਅੱਜ ਵੀ ਸਵਰਗਵਾਸ ਹੋ ਗਏ ਸੀ ਜੀ ਆਪਣੇ। ਇਹਨਾਂ ਨੇ ਵੀ ਅਪ- ਵੀ ਇਹ ਅ, ਛੇ ਜੁਲਾਈ ਅਠਾ ਉੱਨੀ ਸੌ ਸਤਾਨਵੇਂ ਨੂੰ, ਛੇ ਜੁਲਾਈ ਉੱਨੀ ਸੌ ਸਤਾਨਵੇਂ ਨੂੰ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ ਸੀ ਸਰਦਾਰ ਅਜਾਇਬ ਸਿੰਘ। ਇਹ ਸਾਖੀ ਹੈ ਜੀ, ਬਹੁਤ ਪਿਆਰੀ ਸਾਖੀ ਹੈ। ਸਭ ਸਭ ਜੇ ਕਿਸ ਨੂੰ ਗਿਲਾ ਹੋਵੇ, ਹਾਂਜੀ, ਫੋਨ ਨੰਬਰ ਯੂ ਐਸ ਏ ਦਾ ਚਾਰ ਜ਼ੀਰੋ ਅੱਠ ਛੇ ਛੇ ਇਕਾਹਠ ਪੰਜ ਸੱਤ ਪੰਜ ਨੌਂ ਤੇ ਗੱਲ ਵੀ ਕਰ ਸਕਦੇ ਆ। ਤੇ ਵੀ ਬ- ਬਹੁਤ ਯਾਨੀ ਕਿ ਸ਼ਰਧਾਲੂ ਸੀ, ਬਹੁਤ ਬਾਬੇ ਸ਼ਰਧਾਲੂ ਸੀ। ਨਾਨਕਸਰ ਕੋਈ ਕ- ਕਦੇ ਬਗੈਰ ਸਿਕਿਉਰਿਟੀ ਤੋਂ ਆਉਂਦੇ ਸੀ, ਝਾੜੂ ਛੜਕਾ ਤੇ ਬਾਬਾ ਜੀ ਦੇ ਮ- ਆਮਦ ਦੇ ਵਿੱਚ ਘੰਟਿਆਂ ਬੱਧੀ ਖੜੇ ਰਹਿੰਦੇ ਸੀ, ਖੜੇ ਰਹਿੰਦੇ ਸੀ ਵੀ ਕਰਕੇ ਵੀ ਬਾਬਾ ਜੀ ਆਉਣਗੇ, ਵੀ ਸੁਮੱਤ ਦੇਣਗੇ ਸਾਨੂੰ ਕੋਈ ਗੱਲ। ਬਾਬਾ ਜੀ ਨੇ ਉਹਨਾਂ ਨੂੰ ਇਹੀ ਕਹਿਣਾ ਵੀ ਕਹਿਣਾ ਵੀ ਤੁਸੀਂ ਆਪਦੀ ਡਿਊਟੀ ਜਿਹੜੀ ਸੀ ਵੀ ਬਹੁਤ ਵੀ ਸ- ਵੀ ਸ- ਵੀ ਨਿਭਾਓ ਆਪਦੀ ਡਿਊਟੀ ਜਿਹੜੀ ਨਾ, ਵੀ ਤੁਸੀਂ ਆਪਦੀ ਵੀ ਪ੍ਰੋਪਰ ਨਿਭਾਓ, ਵੀ ਕਿਸੇ ਨਾਲ ਕੋਈ ਅਮ, ਵੀ ਕਰਨਾ ਨੀਗਾ, ਵੀ ਸਾਰਿਆਂ ਨਾਲ ਤੁਸੀਂ ਵੀ ਕਰੋ, ਵੀ ਵੀ ਸ- ਜਿੱਥੇ ਵੀ ਕਿਤੇ ਵੀ ਕਿਸੇ ਨੂੰ ਗਰੀਬ ਦੀ ਲੋੜ ਪਵੇ, ਕਿਸੇ ਦੇ ਸਹਾਇਕ ਹੋਵੋ ਤੇ ਵੀ ਕਿਸੇ ਨਾਲ ਧੋਖਾ ਨਾ ਕਰੋ, ਰਿਸ਼ਵਤ ਬਾਣੀ ਲਓ। ਬਾਬਾ ਜੀ ਬਹੁਤ ਸੁਣਿਆ ਸੀ। ਉਸ ਤਰ੍ਹਾਂ ਜੀ ਉਹਨਾਂ ਦੀ ਲਾਈਫ ਹੀ ਚੇਂਜ ਹੋ ਗਈ। ਉਹਨਾਂ ਨੇ ਬਸ ਚਿੱਟੇ ਵਸਤਰ ਪਹਿਨ ਲਏ। ਪਰ ਉਹ ਤੋਂ ਬਾਅਦ ਕਈ ਗੱਲਾਂ ਦੇ ਵਿੱਚ ਉਹ ਇਨਵੋਲਵ ਵੀ ਹੋ ਗਏ, ਵਿਚਾਰਿਆਂ ਨੂੰ ਕਰਤਾ ਵੀ ਕਿਉਂਕਿ ਸਰਕਾਰਾਂ ਨਿਗਾਹ ਰੱਖਣੀ ਪੈਂਦੀ ਆ। ਇਹ ਸਾਖੀ ਜੀ ਮੈਨੂੰ ਲੱਗਦਾ ਵਾ, ਮੇਰੀ ਗੱਲ ਤਾਂ ਨਹੀਂ ਹੋਈ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਹੁਣਾਂ ਨੂੰ ਸਭ ਕੁ ਪਤਾ।
ਤੇ ਇਹਨਾਂ ਦੇ ਪਿਤਾ ਜੀ ਨਾਲ ਵੀ ਉਹਨਾਂ ਦੀ ਪਸੰਦ ਸੀ ਜੀ ਸਰਦਾਰ ਅਜੈਬ ਸਿੰਘ ਜੀ। ਉਹ ਮੈਂ ਸਾਨੂੰ ਪਤਾ ਸੀ, ਸਾਡੇ ਦਾਦਾ ਜੀ ਕੋਲ ਗੱਲ ਕਰਦੇ ਹੁੰਦੇ ਸੀ, ਇਹਨਾਂ ਨੌਲੇਜ ਦਿੰਦੇ ਸੀ ਸਰਦਾਰ ਅਵਤਾਰ ਸਿੰਘ ਜੀ ਗਰੇਵਾਲ ਸਾਹਿਬ ਦਾ ਵੀ ਨੌਲੇਜ, ਹਮੇਸ਼ਾ ਸਿੰਘ ਦੇ ਡੈਡੀ ਜੀ ਉਹਨਾਂ ਦਾ ਵੀ ਨਾ ਨਾ ਹਮੇਸ਼ਾ ਨੌਲੇਜ ਦਿੰਦੇ ਸੀ। ਤੇ ਇਹ ਬਾਬਾ ਸਾਖੀ ਜਿਹੜੀ ਸੀ ਇਸ ਤਰ੍ਹਾਂ ਸੀ ਜੀ, ਆਪ ਆਪਣੇ ਭਗਤਾਂ ਦੀ ਲੰਗਰ ਲਾਉਣਾ, ਸਫਾਈ ਕਰਨੀ, ਸਾਰਾ ਵੀ ਇਹਨਾਂ ਨੇ ਇਹੀ ਕਰਨਾ ਜੀ। ਨਾਲ ਤੇ ਉੱਥੇ ਤੇ ਉੱਚ ਉਹਦੇ ਤੇ ਹੁੰਦੇ ਫਿਰ ਵੀ ਨਿਮਰਤਾ ਭਾਵ ਰੱਖਦੇ ਸੀ। ਬਾਬਾ ਜੀ ਨੇ ਸਵਾਦ ਦਿੱਤੀ ਸੀ, ਉਹਨੇ ਉਸ ਤਰ੍ਹਾਂ ਕਰਨਾ। ਇਹੀ ਬੇਨਤੀ ਹੈ ਜੀ, ਹੋਰ ਜੇ ਕੋਈ ਗਲਤੀ ਹੋਵੇ ਦਾਸ ਮਾਫੀ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।